ਅੱਜ ਦਾ ਬਲੌਗ ਸੱਤੇ ਦੇ ਨਾਮ। ਕੀ ਆ ਇਹ?
ਸਮੋਸੇ, ਮਲਹੋਤਰਾ ਦੇ ਸਮੋਸੇ।
ਸਮੋਸਾ। ਹਾਂ ਹੂੰ
ਚੰਗੀ ਚੀਜ਼ ਖਾਓ, ਚੰਗੀ ਪਾਓ, ਚੰਗੀ ਜ਼ਿੰਦਗੀ ਜੀਓ।
ਕਿਆ ਬਾਤ
ਮਾੜਾ ਖਾਓ ਨਾ, ਮਾੜਾ ਪਾਓ ਨਾ, ਮਾੜਾ ਕਹਾਓ ਨਾ, ਮਾੜੇ ਬੰਦੇ ਨਾਲ ਨਾ ਬੈਠੋ।
ਆ। ਆਪਾਂ ਨੂੰ ਸਾਰਾ ਕੁਝ ਕਹਿੰਦੇ ਨੇ ਲੋਕ।
ਹਾਂ, ਸਾਨੂੰ ਮਾੜਾ ਕਹਿੰਦੇ ਨੇ ਲੋਕ, ਸਾਡੇ ਨਾਲ ਬੈਠਿਆ ਕਰੋ,
ਬਾਕੀ ਇੱਕ ਵਾਰੀ ਬਹਿ ਕੇ ਚਾਹ ਚੂਹ ਪੀਓ, ਫਿਰ ਪਤਾ ਲੱਗੂ ਵੀ ਬੰਦੇ ਕਿੱਦਾਂ ਦੇ ਆ।
ਫੇਰ ਪਤਾ ਲੱਗੂ ਬੰਦਾ ਕਿੱਦਾਂ ਦੇ ਆ। ਹੱਸ ਕੇ ਆਵੇ ਤਾਂ ਜਾਨ ਵਾਰ ਦਿੰਦੇ ਆ ਅਗਲੇ ਤੋਂ, ਜੇ ਅੜੀ ਕਰਨ ਤੇ ਆਵੇ ਤਾਂ ਗਰਦਨ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਉਂਗਲ ਨਹੀਂ ਝੁਕਾ ਸਕਦਾ ਸਾਡੀ।
ਹਾਂ, ਹਾਏ ਹਾਏ, ਸ਼ਹਿਰੋ ਸ਼ਹਿਰੀ ਹੋ ਰਹੀ ਆ, ਅੰਦਰੋਂ ਹੋ ਰਹੀ ਆ, ਅੰਦਰੋਂ।
ਹਾਂ,
ਮਤਲਬ ਉੱਤਰੇ ਦੀ ਚਾਹ ਪੀ ਕੇ ਆਇਆ ਮੁੰਡਾ।
ਅੰਦਰੋਂ ਅੰਦਰੋਂ ਵੀਰੇ ਅੰਦਰੋਂ ਨਾ, ਜੇ ਨਾਲ ਰਹਿ ਕੇ ਬੰਦਾ ਭਾਵੇਂ ਜਾਨ ਲੈ ਲੇ ਪਰ ਚਤਰਾਈ ਨਾ ਕਰੇ। ਤੇਰਾ ਚੱਕ ਬਿਨਾਂ ਉਹਦਾ ਮੋਟਰਸਾਈਕਲ ਚੱਕਦਾ, ਇੱਥੇ ਇੱਥੇ ਲੈ ਕੇ ਜਾਂਦਾ ਹੁੰਦਾ ਮੈਂ ਤੇਰਾ।
ਏ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ। ਉਹ ਮੁੰਡੇ ਦਾ ਮੋਟਰਸਾਈਕਲ ਸੀ ਚੋਰੀ, ਇਹ ਗਿਆ ਤਰੀਕ ਤੇ ਚੋਰੀ ਹੋ ਗਿਆ।
ਮੇਰੇ ਦੋਏ ਸਾਧਨ ਇਹਦੇ ਘਰੇ ਖੜੇ ਤੀ, ਮੈਂ ਕਿਤੇ ਜਾਂਦਾ?
ਹਾਂ, ਉਹੀ ਕਹਿ ਰਿਹਾ, ਉਹੀ ਸਮਝਾ ਰਿਹਾ ਮੈਂ।
ਮੈਂ ਸਾਈਕਲ ਤੇ ਜਾਂਦਾ ਤਰੀਕ ਤੇ। ਮੇਰੇ ਤਾਂ ਭਾਪੇ ਵਾਲੇ ਸਾਈਕਲ ਨੂੰ ਵੀ ਜ਼ਹਿਰ ਲੱਗ ਗਈ, ਹੁਣ ਤਾਂ ਉਹ ਵੀ ਉਹ ਵੀ ਲੈ ਕੇ ਜਾ ਸਕਦਾ।
ਗੱਲ ਤਾਂ ਪੂਰੀ ਹੁਣ ਜਾਣੀ ਦੀ ਇਹਦੇ ਜਿਹੜੇ ਦੋ ਮੋਟਰਸਾਈਕਲ ਸੀ ਉਹ ਲੈ ਗਿਆ ਬੰਟੀ ਆਪਦੇ ਘਰੇ।
ਘਰੇ ਖੜੇ ਤੇ
ਬੰਟੀ ਵਾਲਾ ਮੋਟਰਸਾਈਕਲ ਖੜਾ ਸੀ ਉਰੇ, ਇਹ ਲੈ ਗਿਆ ਤਰੀਕ ਤੇ ਬਾਅਦ ਚ ਚੱਕਿਆ ਗਿਆ।
ਮੈਨੂੰ ਕਾਹਲੀ ਤੀ, ਮੈਂ ਮਾਰੀ ਕਿੱਕ ਲੈ ਗਿਆ। ਉਹ ਗਾਹਾਂ ਗਾਹਾਂ ਜਾਂਦੇ ਹੀ ਕੋਈ ਆਇਆ ਭਗਤ ਮਾਈ ਦਾ, ਜੈ ਮਾਤਾ ਦੀ ਕਹਿ ਕੇ ਲਾਈ ਚਾਬੀ ਲੈ ਗਿਆ।
ਹਾਂ, ਹੁਣ ਦੱਸੋ ਕਿਹਦਾ ਕਸੂਰ ਹੈ, ਇਹਦਾ ਕਿ ਉਹਦਾ?
ਗਾਹਾਂ ਲੋਕ ਵੀ ਖਰਾਬ ਤੀ, ਚਾਬੀ ਵੀ ਲੱਗ ਗਈ, ਗਾਹਾਂ ਚਾਬੀ ਲੱਗ ਗਈ। ਅਗਲਾ ਲਿਜਾ ਕੇ ਉਦੋਂ ਬਾਅਦ ਚ ਸਤਿ ਸ੍ਰੀ ਅਕਾਲ ਕਰ ਗਿਆ।
ਉਹ ਟੀਟੂ ਬਣ ਗਏ। ਓਏ ਆਇਆ ਯਾਰ, ਭੈਣ ਤੋਂ ਕਰੀਏ। ਬਸ ਭੈਣ ਦਾ ਲਾ ਲਿਆ ਸੀ ਆਦਾ ਨਹੀਂ।
ਦੇਖੀ ਆਦਾ ਨਹੀਂ।
ਖਾ ਜਿੰਨਾ ਮਰਜ਼ੀ ਲਓ, ਅੱਜ ਬਸਤੀ ਵਾਲੇ ਫੈਂਟਣੇ, ਬਸਤੀ ਵਾਲੇ ਫੈਂਟਣੇ ਨੇ ਅੱਜ।
ਅ ਡੋਲਿਓ ਨਾ, ਡੋਲਿਓ ਨਾ।
ਜਿਹਦੇ ਚਟਨੀ, ਜਿਹਦੇ ਸਮੋਸਾ।
ਬਣਾ ਭੈਣ ਜੋ
ਉਹ ਖਾਂਦਾ ਨਹੀਂ ਸਮੋਸਾ ਓਏ।
ਘੈਂਟ ਦਾ ਸਮੋਸਾ ਮੈਂ ਖਾਂਦਾ ਨਹੀਂ ਹੈਗਾ ਨਹੀਂ।
ਨਹੀਂ ਖਾਂਦਾ।
ਹਾਂ, ਜੋ ਕਿਵੇਂ ਜਾਂਦੀਆਂ ਨੇ।
ਆਪੇ ਆ ਜਾਣਾ ਮੈਂ। ਕੌਣ ਚੱਲੇ? ਮੈਂ ਜਾ ਰਿਹਾ ਮਾਰ।
ਓਏ ਓਏ ਬੰਟੀ, ਸਮੋਸਾ ਖਾ ਲਾ ਜਾ, ਸਮੋਸਾ ਖਾ ਲਾ ਜਾ।
ਓਏ ਓਏ, ਮੈਂ ਚੱਲਿਆ ਓਏ, ਮੈਂ ਜਾ ਰਿਹਾ।
ਕਿੱਥੇ ਥੱਪੜ ਮਾਰੂ ਭੈਣ ਚੋਦ ਦੇ ਤੁਰ ਕੇ ਖਾ।
ਮਾਰ ਦੇ। ਕਿਉਂ ਜਾ ਰਿਹਾ ਓਏ?
ਭੈਣ ਚੋਦ ਦਾ ਪੈਸੇ ਲੈਣ ਨੂੰ ਮੂਹਰੇ ਕੰਮ ਦੇਣ ਵਾਲਾ ਪਿਆ ਯਾਰ।
ਮੈਂ ਕਰਦਾ ਚੌਥਾ ਪੰਜਾਂ ਭੈਣ
ਭੈਣ ਦੀ ਡੰਡਾ ਯਾਰ, ਲੈ ਲੈ ਪੈਸਾ ਹੀ ਲਈ ਜਾਂਦਾ, ਕੰਮ ਨਿਬੇੜਦੇ ਨਹੀਂ ਅਗਲੇ ਦਾ। ਉਹ ਰੁਲਦਾ ਫਿਰਦਾ ਕੰਮ ਭੈਣ ਚੋਦ ਦਾ।
ਉਹਦਾ ਫਿਰ ਬਾਅਦ
ਆ ਮਾਲ ਹੱਟਿਆ ਪਿਆ, ਲੈ ਲੈ ਚਕਾਠਾਂ ਦਾ ਭੈਣ ਚੋ ਬਣਾਓ ਯਾਰ। ਆ ਹੁਣ ਬੁੜੀ ਹੁਣ ਪੰਜਾਹ ਹਜ਼ਾਰ ਹੋਰ ਫੜਾ ਗਈ ਉਹ।
ਬਣਾ ਲਿਆ ਤੂੰ ਭੈਣ ਤੋਂ ਘੰਟੇ ਬਾਅਦ ਹੁਣ ਆ ਗਿਆ। ਲੱਲ ਭੈਣ ਦੇਖੀ ਤੈਨੂੰ ਤਿੰਨ ਵੱਜ ਗਏ ਭੈਣ, ਤਿੰਨ ਹੁਣ ਆਇਆ ਤੂੰ ਭੈਣ ਦੇ।
ਫਿਰ ਮੈਂ ਸਮਾਨ ਲੈ ਕੇ ਆਇਆ ਯਾਰ। ਜੋ ਤੇ ਇੱਕ ਇੱਕ ਜਗ੍ਹਾ ਮੈਂ ਗਲਤ ਖੜਾ ਯਾਰ, ਸਮਾਨ ਲੈ ਕੇ ਆਇਆ
ਹਾਂ,
ਦੋ ਘੰਟੇ ਬੈਠੇ ਰਹੇ ਉਰੇ ਤੂੰ, ਦੋ ਘੰਟੇ ਉਰੇ ਬੈਠੇ ਰਹੋ।
ਕਿਹੜਾ
ਹੁਣ ਪੇਟ ਵੱਜਦਾ ਇਹਨਾਂ ਨੂੰ।
ਦੂ ਬਣਾ ਰਿਹਾ ਕਰ ਲੈ।
ਚੱਲ ਕਰ ਜੋ ਰਾਤ ਤੁਹਾਡੀ ਓ ਐ।
ਕਿਉਂ ਰਾਤ ਤੁਹਾਡੀ ਰਾਤ ਹੋਰ ਮਨਾਵੇਂ ਕਿਤੇ, ਰਾਤ ਹੋਰ ਮਨਾਵੇਂ ਕਿਤੇ।
ਹਾਂ, ਠੇਕੇ ਤੇ ਕੰਮ ਕਿਹੜਾ ਦਿਹਾੜੀ ਤੇ ਆ ਜਿੰਨਾ ਨਿਬੜੂ ਭੈਣ ਚੋ ਆ।
ਬਸ ਠੀਕ ਆ ਫਿਰ, ਸਾਡੀ ਉਹ ਦਿਨ ਵੀ ਸਾਡਾ ਹੀ ਆ, ਅਸੀਂ ਮਨਾਵਾਂਗੇ।
ਹਾਂ ਹਾਂ, ਤੂੰ ਤੁਰ ਕੇ ਰਹਾ, ਥੋੜੀ ਵੀ ਗੱਲ ਰਹਿ ਗਈ ਭੈਣ ਚੋਦ ਦੀ, ਅੱਜ ਤੁਰ ਕੇ ਰਹਾ ਤੂੰ।
ਇਹ ਭੈਣ ਦੀ ਲੱਕੜ ਦਸ ਹਜ਼ਾਰ ਜੇਬ ਚ ਆ, ਭੈਣ ਚ ਉਹੀ ਥੋੜੀ ਆ। ਭੈਣ ਦੀ ਲੱਕੜ ਦੁਨੀਆ ਖਰੀਦ ਲਈ ਦੁਨੀਆ।
ਹਾਂ,
ਭੈਣ ਦੇ ਯਾਰ, ਦਸ ਹਜ਼ਾਰ
ਦੱਸ ਜੋ ਯਾਰ ਇਹਨੂੰ
ਤੂੰ ਵੀ ਕੱਢ ਦੇ, ਤੂੰ ਵੀ ਕੱਢ ਦੇ, ਤੂੰ ਵੀ ਕੱਢ ਦੇ।
ਇੰਨੇ ਕੁ ਤਾਂ ਮੈਂ ਸਾਲਿਆ ਖੱਲ ਗੂੰਜਾ ਪਾ ਕੇ ਰੱਖਦਾ ਦੇਖ।
ਚੱਕ
ਬੁੱਧੀ ਦਾ ਨਹੀਂ ਦਿਆ ਤੈਨੂੰ ਤੇਰੀ ਗਿਣ ਕੇ ਭੈਣ ਤੇ ਮੇਰੇ ਤੇ ਚੜਦਾ ਦੇਖ ਲੈ ਤੈਨੂੰ ਨਾਲ ਮੈਂ ਦਿੱਤੇ ਨੇ।
ਚੱਕ
ਰਾਤ ਪਤਾ ਕੀ ਕਹਿੰਦਾ?
ਚੱਕ।
ਰਾਤ ਰਾਤ ਪਤਾ
ਏ ਓਏ ਤੈਨੂੰ ਮੈਂ ਦਿੱਤੇ ਨੇ, ਨੂੰ ਖਰੀਦ ਲਈ ਨੂੰ, ਤੈਨੂੰ ਮੈਂ ਦਿੱਤੇ ਨੇ
ਓ ਲੈ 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 ਲੈ।
ਰਾਤ ਪਤਾ ਕੀ ਕਹਿੰਦਾ? ਕਹਿੰਦਾ ਗੱਲ ਹੁਣ ਕਹਿੰਦਾ ਭੈਣ ਚੋ ਅੱਜ ਕਿਸ਼ਤ ਭਰਨੀ ਆ।
ਨੂੰ ਭੈਣ ਚ ਉਹੀ ਥੋੜੀ ਆ।
ਮੈਂ ਕਿਹਾ ਫੇਰ? ਉਹ ਲੱਖ ਲੱਖ ਰੁਪਇਆ ਹੁੰਦਾ ਮੇਰੇ ਅਕਾਊਂਟ 'ਚ। ਕਹਿੰਦਾ ਕਹਿੰਦਾ ਉਹ ਲੱਖ ਲੱਖ ਰੁਪਇਆ ਪਵਾ ਦੇਣਾ ਮੇਰੇ ਅਕਾਊਂਟ 'ਚ ਅੱਜ।
ਉਹ ਗੇਟ ਲਾਈ ਓਏ,
ਕਹਿੰਦਾ ਕਹਿੰਦਾ ਯਾਰ, ਕਹਿੰਦਾ ਮੈਂ ਜੋ ਕਿਸ਼ਤ ਭਰਨੇ ਵਾਲਾ ਪੰਜ ਹਜ਼ਾਰ ਨਹੀਂ ਹੈ।
ਹੋਰ ਭੈਣ ਚੋ ਟਾਈਮ ਦੇ ਪੈਸੇ ਨਾ ਆਉਣ।
ਕਹਿੰਦਾ ਅੱਜ ਪੰਜ ਹਜ਼ਾਰ ਨਹੀਂ ਹੈਗਾ। ਮੈਂ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਐ ਇਸ ਕਹਿੰਦਾ ਹੁੰਦਾ ਵੀ ਕੰਟਰੋਲ ਰੱਖੋ, ਪੈਸੇ ਹੈਗੇ ਨੇ, ਕੰਟਰੋਲ ਰੱਖੋ, ਨਾ ਖਰਚਾ ਕਰੋ ਇੰਨਾ।
ਹੋਰ ਭੈਣ ਚੋ ਇੱਕ ਆਉਣ ਛੇ ਰੁਪਏ, ਇੱਕ ਨੇ ਛੇ, ਇੱਕ ਨੇ ਦੋ ਰੁਪਏ।
ਜਦ ਤੱਕ ਭੈਣ ਚੋਦ ਲਿਫਟ ਤੇ ਚਾਲੀ ਚੱਲ, ਕਹਿੰਦੇ ਕੋਈ ਚੱਕਰ ਨਹੀਂ। ਮੈਂ ਕਿਹਾ ਕੋਈ ਚੱਕਰ ਨਹੀਂ, ਚੱਲਣ ਦੋ।
ਉਹਦਾ ਮੁਸਕ ਵੀ ਨਹੀਂ ਆਣਦੇ ਤਾਂ ਦਨੇ ਐ ਮੁਸਕ ਵੀ ਜਾਣਦੇ ਨੇ, ਠਿੱਕੇ ਹੋ ਜਾਣੇ ਕਾਤੇ।
ਰਾਤ ਬਾਈ ਹਜ਼ਾਰ ਦਾ ਚੜ ਗਿਆ ਬਿੱਲ, ਬਾਈ ਹਜ਼ਾਰ ਪੰਜ ਸੌ।
ਚਾਹੇ ਤੂੰ ਪੰਜਾਹ ਚਾੜ ਲੈ, ਉਹ ਚਾੜ ਤਾਰ ਦੇਣਾ ਉਹਦਾ। ਲੈ ਦੇ ਚਾਬੀ ਦੇ ਲੈ, ਉਹ
ਲੁੱਕ ਕੇ ਖਾਂਦਾ ਉਹ।
ਬਾਰੀ ਫਿਰ ਸਭ ਲਾਵਾਂਗੇ।
ਵੀ ਦੇ ਦੇ ਹੁਣ
ਉਹ ਸਾਡਾ ਉਹਦੇ ਸਮਾਨ ਆ ਕਿੱਧਰ ਆ? ਲੈ ਮੇਰੇ ਕੋਲ ਆਹ ਦੇ ਦੇ ਫਿਰ ਮੈਨੂੰ।
ਸਮਾਨ। ਇਹ ਚੋਂ ਲੈ ਕੇ ਆਇਆ, ਇਹ ਚੋਂ ਲੈ ਕੇ ਆਇਆ ਸਮਾਨ।
ਇਹ ਜਦੋਂ ਮੈंने ਦੋ ਹਜ਼ਾਰ ਰੁਪਏ ਕੱਢਿਆ, ਵੱਧ ਨਹੀਂ ਕੱਢਿਆ।
ਫਿਰ ਦੋ ਹਜ਼ਾਰ ਪੂਰਾ ਕਰ ਪਾ,
ਨਾ ਨਾ ਪਿਆਰੇ ਮੈਨੂੰ ਆਹ ਮੈਨੂੰ ਰਹਿ ਸਮਾਨ ਆ ਉਹ ਕਿਤੇ ਲੈਣਾ।
ਫਿਰ ਪੈਸੇ ਦੇ ਦੇ, ਚਾਬੀ ਦੇ ਦੇ ਭੈਣ ਨੂੰ। ਨੂੰ ਖਰੀਦ ਲਿਆ ਨੂੰ ਲੈ ਦੇ, ਉਹ ਦੇ ਚਾਬੀ।
ਕੀ ਦਵਾਂ?
ਏ ਚਲਤੀ ਹੈ ਕਿਆ?
ਭੈਣ ਜੋ ਚਾਵਲ ਜਾਂਦੇ ਨੇ ਇਹ ਗੱਦੀ ਲੈ ਕੇ ਹੈ।
ਉਦੋਂ ਦੱਸ ਇਹਨੂੰ ਜਿੱਦੇ ਜਿਹਦੇ ਹਿਸਾਬ ਕਰ ਰਹੇ ਤੇ ਬੈਠੇ, ਜੇ ਹਿਸਾਬ ਕਰ ਰਹੇ ਤੇ ਬੈਠੇ ਪੰਜ ਸੱਤ ਲੱਖ ਦੀਗਾ ਉਹਦੇ ਇਕੱਠੇ ਹੀ, ਪੰਜ ਸੱਤ ਲੱਖ ਇਕੱਠੇ ਹੀ ਦੀ ਬੈਠੇ ਹਿਸਾਬ ਕਰ ਰਹੇ ਸੀਗੇ।
ਤੁਸੀਂ ਭੈਣ ਨੂੰ ਦੇ ਓਏ, ਐਨਕਾਂ ਲਾ ਲਈਆਂ ਓਏ। ਏ ਚਲਤੀ ਕਿਆ? ਚੰਗਾ ਓਏ,
ਮੈਂ ਪੈਸੇ ਬਣਾਉਣ ਨੂੰ ਤਾਂ ਬਣਾ ਪਾਈ, ਪਰ ਕੀ ਫਾਇਦਾ, ਕੀ ਫਾਇਦਾ ਯਾਰ ਇਹਦਾ, ਕੀ ਫਾਇਦਾ ਇਹਦਾ ਵੀਰੇ? ਜਿੰਨੀ ਚੀਜ਼ਾਂ ਪੜਦੇ ਰਹਿਣਾ
ਇਹਦਾ ਉਨਾ ਹੀ ਚੱਲੀ ਜਾਂਦਾ ਹੱਥਾਂ ਦੀ ਮੈਲ।
ਉਹ ਨਹੀਂ ਹੁੰਦਾ ਇਹ। ਹੁਣ ਬੰਟੀ ਦਾ ਕਰ ਜਾਈਆਂ ਬਾਹਠ ਸੌ ਰੁਪਏ ਦਾ, ਮੈਂ ਤਰੇਹਠ ਸੌ ਦਾ ਬੰਟੀ ਦਾ ਕਰ ਜਾਈਆਂ ਮੈਂ। ਬੰਟੀ ਨੂੰ ਦੇਣੇ ਨੇ ਅੱਜ ਸ਼ਾਮ। ਬੜੀਆ ਗੇਟ ਨਵੇੜ ਦੇ ਵੀਰੇ ਸ਼ਾਮ ਨੂੰ ਤੈਨੂੰ ਦਸ ਹਜ਼ਾਰ ਰੁਪਏ ਉਹ ਯਾਰ ਬਾਈ ਤੇ ਏਦਾਂ ਮੈਂ ਦਸ ਹਜ਼ਾਰ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਰਹਿੰਦਾ ਆ ਲੈ ਕੇ ਪਰ ਤੈਨੂੰ ਦਊਂਗਾ।
ਕੱਲ ਨੂੰ ਨਿਬੜੇਗਾ।
ਜਾਂ ਸਾਰੀ ਰੱਖ ਲੈ ਵੀਰੇ, ਉਹਦਾ ਮੋਟਰ ਲਿਆ ਗਾਂ ਵਾਲੇ ਹਿਸਾਬ ਚ ਪਾ ਲੀਆਂ ਉਹਦੇ। ਸਿੱਧੀ ਗੱਲ ਆ, ਠੀਕ ਆ। ਹੁਣ ਯਾਰ ਮੇਰਾ ਕਸੂਰ ਦੱਸੋ ਕੀ ਆ ਯਾਰ?